ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ iknoor creation ਤੇ। ਮੈਂ ਤੁਹਾਡੇ ਨਾਲ ਅੱਜ ਹੈਂਡ ਬਲੌਕ ਪ੍ਰਿੰਟ ਸੂਟ ਨੇ ਜਿਹੜੇ ਕਾਟਨ ਦੇ ਵਿੱਚ, ਉਹ ਸ਼ੇਅਰ ਕਰਨ ਲੱਗੀ ਹਾਂ ਜੀ। ਤੇ ਇਹ ਸਾਰਾ ਨਿਊ ਸਟਾਕ ਹੈ, ਰੈਡੀ ਸਟਾਕ ਹੈ, ਤੁਸੀਂ ਨਾਲ ਦੀ ਨਾਲ ਆਰਡਰ ਕਰ ਸਕਦੇ ਹੋ ਆਪਣਾ। ਤੇ ਜਿਹਨੇ ਵੀ ਆਰਡਰ ਕਰਨਾ ਹੋਇਆ, ਸਕਰੀਨਸ਼ਾਟ ਲੈ ਕੇ ਇੱਕ ਵਾਰੀ ਕਨਫਰਮ ਕਰਕੇ ਕਿ ਇਹ ਅਵੇਲੇਬਲ ਹੈ ਜਾਂ ਨਹੀਂ, ਨਾਲ ਦੀ ਨਾਲ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹ ਪਹਿਲਾਂ ਮੈਂ ਤੁਹਾਡੇ ਨਾਲ ਜੀ ਦੋ ਸੂਟ ਸ਼ੇਅਰ ਕਰਾਂਗੀ। ਇਹ ਥੋੜ੍ਹੀ ਮਹਿੰਗੀ ਤੇ ਫਾਈਨ ਵਾਲੀ ਵਧੀਆ ਕੁਆਲਿਟੀ ਦੇ ਵਿੱਚ ਕਾਟਨ ਯੂਜ਼ ਕੀਤੀ ਹੈ। ਇਹ ਸਿਰਫ ਦੋ ਸੂਟ ਤਾਂ ਹੀ ਮੈਂ ਯੂਜ਼ ਕੀਤੇ ਨੇ ਇੱਦਾਂ ਦੀ ਕਾਟਨ 'ਚ, ਤਾਂ ਕਿ ਅਗਰ ਰਿਸਪੌਂਸ ਆਉਂਦਾ ਹੈ, ਨੈਕਸਟ ਵੀਡੀਓ ਦੇ ਵਿੱਚ ਆਪਾਂ ਫਾਈਨ ਵਾਲੀ ਕਾਟਨ ਲੈ ਕੇ ਆਵਾਂਗੇ। ਤੇ ਇਹਨਾਂ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਣਗੇ, ਬਟ ਲਿਮਟਿਡ ਆਪਸ਼ਨ ਹੋਣਗੇ। ਠੀਕ ਹੈ ਜੀ, ਮੈਂ ਸ਼ੇਅਰ ਕਰਨ ਲੱਗੀ ਹਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ। ਇਹ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਜੀ ਸਿਲਵਰ ਗ੍ਰੇ ਕਲਰ, ਬਿਲਕੁਲ ਡਿਫਰੈਂਟ ਸ਼ੇਡ ਲੈ ਕੇ ਆਈ ਹਾਂ ਤੁਹਾਡੇ ਲਈ। ਤੇ ਇਹਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਬਲੌਕ ਪੇਂਟ ਕੀਤਾ ਹੋਇਆ, ਸਾਰਾ ਗੋਲਡ ਦੇ ਨਾਲ ਆਊਟਲਾਈਨ ਕੀਤਾ ਹੋਇਆ। ਇਹ ਸਾਰਾ ਆਪਣਾ ਫਰੰਟ ਤੇ ਆਊਗਾ। ਠੀਕ ਹੈ ਜੀ, ਤੇ ਬਹੁਤ ਜ਼ਿਆਦਾ ਹੈਵੀ ਵਰਕ ਨਹੀਂ ਕੀਤਾ। ਤੇ ਇਹਦੇ ਘੇਰੇ ਤੇ ਤੁਸੀਂ ਦੇਖ ਸਕਦੇ ਹੋ, ਇੱਦਾਂ ਫਿਨਿਸ਼ਿੰਗ ਮਿਲੂਗੀ ਤੁਹਾਨੂੰ ਬਾਰਡਰ ਦੇ ਨਾਲ। ਠੀਕ ਹੈ ਜੀ, ਤੇ ਇਹਦੀ ਬੈਕ ਸਾਈਡ ਤੇ ਵੀ ਤੁਹਾਨੂੰ ਵਰਕ ਮਿਲੂਗਾ ਤੇ ਬਾਹਾਂ ਤੇ ਵੀ, ਉਹ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਆ। ਹਾਂਜੀ, ਜਿਹੜਾ ਬੈਕ ਸਾਈਡ ਤੇ ਵਰਕ ਰਹੂਗਾ ਉਹ ਬਿਲਕੁਲ ਫਰੰਟ ਦੀ ਤਰ੍ਹਾਂ ਸੇਮ ਰਹੂਗਾ, ਬਟ ਜਿਹੜਾ ਬਾਹਾਂ ਦਾ ਵਰਕ ਹੈ ਉਹ ਮੈਂ ਤੁਹਾਡੇ ਨਾਲ ਸ਼ੋਅ ਕਰ ਦਿੰਨੀ ਹੈ। ਇੱਦਾਂ ਬਾਰਡਰ ਬਣਨ ਤੋਂ ਬਾਅਦ ਦੇਖ ਸਕਦੇ ਹੋ, ਉੱਪਰ ਤਿੰਨ ਤਿੰਨ ਬੂਟੀਆਂ ਦਿੱਤੀਆਂ ਹੋਈਆਂ ਨੇ ਤੇ ਬਹੁਤ ਹੀ ਪਿਆਰਾ ਪੀਸ ਬਣਿਆ ਹੈ। ਹਾਂਜੀ, ਇਹਦੇ ਵਿੱਚ ਕਲਰ ਕੰਟਰਾਸਟ ਵੀ ਅਸੀਂ ਬਹੁਤ ਹੀ ਪਿਆਰਾ ਡਿਜ਼ਾਈਨ ਕੀਤਾ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਜਿਹੜਾ ਮੈਂ ਦੁਪੱਟਾ ਯੂਜ਼ ਕੀਤਾ ਹੈ ਜੀ, ਉਹ ਪਿਓਰ ਮਸਲੀਨ ਦੇ ਵਿੱਚ ਹੈ, ਬਟ ਇਹ ਚੈੱਕ ਦੇ ਵਿੱਚ ਹੈ, ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਦਿਖਦਾ ਹੋਵੇ। ਤੇ ਇਹ ਮੈਂ ਡਬਲ ਸ਼ੇਡ ਦੇ ਵਿੱਚ ਡਾਈ ਕਰਵਾ ਕੇ ਇਹਦੇ ਤੇ ਸਾਰੇ ਤੇ ਵਰਕ ਕੀਤਾ ਹੈ। ਇਹ ਦੇਖ ਸਕਦੇ ਹੋ, ਵਿੱਚੋਂ ਤੁਹਾਨੂੰ ਬਲੂ ਕਲਰ ਦਾ ਤੇ ਸਾਈਡਾਂ ਤੋਂ ਸਿਲਵਰ ਗ੍ਰੇ ਕਲਰ ਦਾ ਮਿਲੂਗਾ, ਸਾਰੇ ਤੇ ਤੁਹਾਨੂੰ ਵਰਕ ਮਿਲੂਗਾ। ਬਹੁਤ ਹੀ ਪਿਆਰਾ ਸੂਟ ਬਣਿਆ ਹੈ। ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਇਸ ਸੂਟ ਦਾ ਪ੍ਰਾਈਸ ਜੀ ਵਿਦ ਫ੍ਰੀ ਸ਼ਿਪਿੰਗ 2900 ਰੁਪਏ ਰਹੂਗਾ। ਹਾਂਜੀ, ਜਿਹੜਾ ਨੈਕਸਟ ਸੂਟ ਹੈਗਾ ਜੀ, ਉਹ ਆਪਣਾ ਫਿਰੋਜ਼ੀ ਜੀ ਆਪਾਂ ਕਹਿ ਸਕਦੇ ਹਾਂ, ਰਾਮਾ ਗ੍ਰੀਨ ਸ਼ੇਡ ਦੇ ਵਿੱਚ ਹੈ। ਇਹ ਵੀ ਬਿਲਕੁਲ ਡਿਫਰੈਂਟ ਕਾਟਨ ਲੈ ਕੇ ਆਈ ਹਾਂ, ਦੇਖ ਸਕਦੇ ਹੋ ਨੇੜੇ ਤੋਂ ਤੁਸੀਂ। ਇਹਦੇ ਵਿੱਚ ਹਲਕਾ ਹਲਕਾ ਸੈਲਫ ਹੈ ਲਾਈਨਸ ਵਾਲਾ, ਸ਼ਾਇਦ ਤੁਹਾਨੂੰ ਦਿਖਦਾ ਹੋਊਗਾ। ਤੇ ਇਹਦੇ ਵਿੱਚ ਵੀ ਆਪਾਂ ਨੇ ਕਲਰ ਕੰਟਰਾਸਟ ਯੂਨੀਕ ਜਿਹਾ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਇਹ ਤੁਸੀਂ ਦੇਖ ਸਕਦੇ ਹੋ ਜੀ ਇੱਦਾਂ। ਪਹਿਲਾਂ ਮੈਂ ਤੁਹਾਨੂੰ ਘੇਰੇ ਦਾ ਵਰਕ ਦਿਖਾ ਦਿੰਨੀ ਹਾਂ।
ਇਹ ਸਾਰਾ ਘੇਰੇ ਤੇ ਵਰਕ ਤੇ ਇਹ ਉੱਪਰ ਵੱਲ ਆਪਣਾ ਸਾਰਾ ਪੈਨਲ ਵਰਕ ਰਹੂਗਾ। ਠੀਕ ਹੈ ਜੀ। ਇਹਦੇ ਨਾਲ ਵੀ ਆਪਾਂ ਨੇ ਵਧੀਆ ਵਾਲਾ ਪਿਓਰ ਵਾਲਾ ਮਸਲੀਨ ਦਾ ਦੁਪੱਟਾ ਜਿਹੜਾ ਚੈੱਕ ਦੇ ਵਿੱਚ ਹੈ, ਇਹ ਤੁਸੀਂ ਦੇਖ ਸਕਦੇ ਹੋ। ਇਹ ਵੀ ਡਬਲ ਸ਼ੇਡ ਆਪਾਂ ਨੇ ਉੱਦਾਂ ਹੀ ਵਿੱਚੋਂ ਡਾਰਕ ਤੇ ਸਾਈਡਾਂ ਤੋਂ ਲਾਈਟ ਡਾਈ ਕਰਵਾ ਕੇ ਸਾਰੇ ਦੁਪੱਟੇ ਦੇ ਵਿੱਚ ਕੰਮ ਕੀਤਾ ਹੈ। ਬਹੁਤ ਪਿਆਰਾ ਦੁਪੱਟਾ ਬਣਿਆ ਹੈ ਇਹ ਵੀ। ਤੇ ਇਹਦੀ ਵੀ ਤੁਹਾਨੂੰ ਬੈਕ ਸਾਈਡ ਤੇ ਸਾਰੇ ਤੇ ਕੰਮ ਮਿਲੂਗਾ ਸੇਮ, ਸੌਰੀ, ਜਿੱਦਾਂ ਫਰੰਟ ਤੇ ਪੈਨਲ ਹੈ, ਇਹਦੇ ਵਿੱਚ ਪੈਨਲ ਨਹੀਂ ਹੈ, ਬੈਕ ਤੇ ਬੂਟੀਆਂ ਨੇ ਤੇ ਨੀਚੇ ਘੇਰਾ ਬਾਰਡਰ ਦਿੱਤਾ ਹੋਇਆ ਹੈ ਜੀ। ਇਹਦੀ ਬਾਹਾਂ ਦਾ ਵਰਕ ਤੁਸੀਂ ਦੇਖ ਸਕਦੇ ਹੋ। ਇਹ ਤੁਹਾਨੂੰ ਬਾਹਾਂ ਦਾ ਵਰਕ ਮਿਲੂਗਾ ਸਾਰਾ ਹੈਵੀ। ਤੁਸੀਂ ਚਾਹੋ ਤਾਂ ਇਹ ਵਾਲਾ ਬਾਰਡਰ ਆਪਣੀ ਸਲਵਾਰ ਤੇ ਪਲਾਜ਼ੋ ਤੇ ਕਰ ਸਕਦੇ ਹੋ, ਇਹ ਸਿਰਫ ਤੁਸੀਂ ਬਾਹਾਂ ਤੇ ਕਰ ਸਕਦੇ ਹੋ। ਤੇ ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾ ਸਕਦੇ ਹੋ। ਇਹਦਾ ਪ੍ਰਾਈਸ ਵੀ ਸੇਮ ਰਹੂਗਾ ਜੀ, 2900 ਰੁਪਏ। ਚਲੋ ਜੀ, ਅੱਗੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।